ਗਏ ਨਾ, ਹਲੇ ਪਹੁੰਚੇ ਨਹੀਂ ਸੀ ਰਾਜੇ ਦੇ ਦਰਬਾਰ ਤੱਕ, ਔਰੰਗਜ਼ੇਬ ਤੱਕ ਨਹੀਂ ਪਹੁੰਚੇ ਸੀ। ਤੇ ਪਾਤਸ਼ਾਹ ਕਹਿੰਦੇ ਇਹਨਾਂ ਨੂੰ ਮਿਲਣਾ ਹੀ ਨਹੀਂ ਅਸੀਂ। ਪਤਾ ਸੀ ਕਿ ਭਈ ਆਪਣਾ ਸਮਾਂ ਕਿੰਨਾ ਹੈਗਾ, ਕਿ ਨੌ ਸਾਲ ਦੇ ਵਿੱਚ ਹੀ ਪਾਤਸ਼ਾਹ ਨੇ ਗੁਰਤਾ ਗੱਦੀ ਤੇ ਵੀ ਬਿਰਾਜਮਾਨ ਹੋਏ ਹੈ, ਪਰ ਛੋਟੀ ਉਮਰ 'ਚ ਹੀ ਉਹਨਾਂ ਦਾ ਜੋ ਪਾਠ ਸੀ ਨਾ, ਭਾਵ ਕਹਿਣ ਦੀ ਜੋ ਉਹਨਾਂ ਨੂੰ ਵਾਹਿਗੁਰੂ ਵੱਲੋਂ ਰਚਨਾ ਲਿਖ ਕੇ ਤੇ ਤੁਸੀਂ ਇੰਨਾ ਕੁ ਕੰਮ ਕਰਨਾ, ਤੁਸੀਂ ਇੰਨੇ ਕੁ ਡਾਇ ਜਿਵੇਂ ਫਿਲਮਾਂ 'ਚ ਹੁੰਦਾ ਨਾ ਵੀ ਇੰਨੇ ਕੁ ਡਾਇਲੋਗ ਬੋਲਣਾ, ਇਹ ਤੋਂ ਵੱਧ ਘੱਟ ਨਹੀਂ ਬੋਲਣਾ, ਉਵੇਂ ਸਭ ਕੁਝ ਕਿਰਤ ਹੁੰਦੀ ਹੈ ਵਾਹਿਗੁਰੂ ਦੀ। ਜੋ ਵੀ ਉਹਨਾਂ ਨੂੰ ਭੇਜਦਾ, ਅਵਤਾਰਾਂ ਨੂੰ ਭੇਜਦਾ ਧਰਤੀ ਤੇ, ਉਹਨਾਂ ਨੂੰ ਸਿਰਫ ਪਰਮਿਸ਼ਨ ਹੁੰਦੀ ਹੈ ਕਿ ਇੰਨਾ ਕੁ ਤੁਸੀਂ ਕਰਨਾ ਜਾਂ ਕਿ ਇਹ ਪਾਠ ਅਦਾ ਕਰਨਾ, ਉਸ ਤੋਂ ਬਾਹਰ ਨਹੀਂ ਹੁੰਦੇ। ਇਹ ਤਾਂ ਦੁਨੀਆ ਨੂੰ ਸਮਝਾਉਣ ਦੀ ਖਾਤਰ ਹੁੰਦਾ ਹੈ। ਤੇ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਹੁਣ ਜਿਸ ਤਰ੍ਹਾਂ ਅੱਜ ਸਮੇਂ ਦੇ ਵਿੱਚ ਪੰਡਤਾਂ ਬ੍ਰਾਹਮਣਾਂ ਦੀ, ਪੰਡਤਾਂ ਬ੍ਰਾਹਮਣਾਂ ਦੀ ਕੀ, ਧਰਮੀਆਂ ਦੀ ਬੜੀ ਜੈਲਸੀ ਹੈ, ਸਿੱਖ ਦੀ ਸਿੱਖ ਨਾਲ ਜੈਲਸੀ ਹੈ, ਕਿ ਅੰਦਰ ਈਰਖਾ ਵਾ ਵੀ ਉਹਦੇ ਕੋਲ ਸੰਗਤ ਇੰਨੀ ਕਿਉਂ ਜੁੜ ਗਈ, ਉਹਦੇ ਕੋਲ ਇੰਨੀਆਂ ਗੱਡੀਆਂ ਮੋਟਰਾਂ ਪੈਸਾ ਕਿਵੇਂ ਆ ਗਿਆ। ਇਹ ਨਹੀਂ ਸੋਚਣਾ ਕਿ ਮੈਂ ਆਪਦੀ ਚਾਲ ਚੱਲਣਾ, ਆਪਣਾ ਗਿਆਨ ਵਧਾਵਾਂ, ਮੈਂ ਤਾਂ ਸੇਵਾਦਾਰਾਂ ਸੇਵਾ ਕਰਾਂ। ਭਾਵ ਈਰਖਾ ਅੱਜ ਵੀ ਹੈ। ਜੇ ਕਿਸੇ ਕੋਲ ਉਹਦਾ ਨਾਮ, ਉਹਨੂੰ ਵਡਿਆਈਆਂ ਸ਼ੋਹਰਤਾਂ ਮਿਲਣ ਲੱਗ ਜਾਂਦੀਆਂ ਨੇ, ਤੇ ਦੂਸਰੇ ਇਹ ਕੋਸ਼ਿਸ਼ ਨਹੀਂ ਕਰਦੇ ਕਿ ਅਸੀਂ ਵੀ ਇਸੇ ਤਰ੍ਹਾਂ ਹੀ ਜਾਣ ਦੀ ਕੋਸ਼ਿਸ਼ ਕਰੀਏ, ਰਾਹ ਅਪਣਾਈਏ। ਉਲਟਾ ਕਿ ਜਾਂਦੇ ਨੂੰ ਵੀ ਭਾਈ ਪਿੱਛੇ ਖਿੱਚਣਾ, ਕਿ ਜਾਂਦੇ ਨੂੰ ਵੀ ਕਹਿਣਾ ਇਹਨੂੰ ਪਿੱਛੇ ਖਿੱਚ ਲਈਏ, ਸੁੱਟ ਲਈਏ, ਈਰਖਾਵਾਦੀ ਰੋਹ ਵਿਚਾਰ ਵਿਸ਼ੇ ਵੱਖਰੇ ਹੈ, ਲੰਬੇ ਚਲੇ ਜਾਣੇ। ਕਿ ਪਹਿਲੇ ਦਿਨ ਤੋਂ ਹੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਵਿਰੋਧ ਸੀ ਨਾ, ਇਹ ਉਸ ਸਮੇਂ ਦੇ ਉੱਚੇ ਆਪਣੇ ਆਪ ਨੂੰ ਕਹਾਵਣ ਵਾਲੇ ਪੰਡਤ ਬ੍ਰਾਹਮਣਾਂ ਨਾਲ ਹੀ ਹੋਇਆ ਟਾਕਰਾ। ਤੇ ਗੁਰੂ ਨਾਨਕ ਸਾਹਿਬ ਦਾ ਟਾਕਰਾ ਇਹਨਾਂ ਨਾਲ ਉਦੋਂ ਦਾ ਹੋਇਆ ਤੇ ਚੱਲਦਾ ਹੀ ਆ ਰਿਹਾ, ਅੱਜ ਤੱਕ ਚੱਲਦਾ ਆ ਰਿਹਾ। ਅੱਜ ਵੀ ਭਾਈ ਇਹਨਾਂ ਨਾਲ ਕੋਈ ਆਪਣਾ ਮੇਲ ਮਿਲਾਪ ਨਹੀਂ ਹੈ। ਕੋਈ ਵਿਰਲਾ ਹੁੰਦਾ ਭਾਈ ਜਿਹਨੂੰ ਕੋਈ ਸੁਮੱਤ ਆ ਜਾਵੇ, ਕੋਈ ਵਿਰਲਾ ਹੀ ਹੁੰਦਾ ਭਾਈ, ਕੋਈ ਵਿਰਲੀ ਰੂਹ ਹੁੰਦੀ ਹੈ ਜਿਸ ਨੂੰ ਇਹ ਸਮਝ ਆ ਜਾਵੇ। ਹੁਣ ਬਾਹਮਣਾ ਪੰਡਤਾਂ ਨੇ ਕਿਹਾ ਕਹਿੰਦੇ ਸਾਡੇ ਕ੍ਰਿਸ਼ਨ ਜੀ ਮਹਾਰਾਜ ਉਹ ਤਾਂ ਇੰਨੇ ਗੁਣੀ ਗਿਆਨੀ ਚੱਕਰਵਰਤੀ ਸੀ, ਗੁਣ ਦੱਸੇ ਸਾਰੇ। ਕਹਿੰਦੇ ਉਹਨਾਂ ਤਾਂ ਇਕੱਲਾ ਸ੍ਰੀ ਕ੍ਰਿਸ਼ਨ ਕਹਿੰਦੇ ਸੀ, ਇਹ ਤੁਹਾਡੇ ਨਾਲ ਤਾਂ ਸ੍ਰੀ ਹਰਿ ਕ੍ਰਿਸ਼ਨ ਨਾਲ ਗੁਰੂ ਵੀ ਲੱਗਿਆ ਹੋਇਆ, ਇਹ ਤੁਹਾਡੇ 'ਚ ਗਿਆਨ ਵੱਧ ਹੋਣਾ। ਕਹਿੰਦੇ ਉਹਨਾਂ ਨੇ ਭਗਵਤ ਗੀਤਾ ਦਾ ਉਚਾਰਨ ਕੀਤਾ, ਤੁਸੀਂ ਅਰਥ ਕਰੋ। ਪਾਤਸ਼ਾਹ ਕਹਿੰਦੇ ਠੀਕ ਆ ਬਈ। ਫਿਰ ਪੰਡਤਾਂ ਬਾਹਮਣਾਂ ਦੇ ਮਨ 'ਚ ਇਹ ਖਿਆਲ ਆਇਆ, ਕਹਿੰਦੇ ਤੁਸੀਂ ਤਾਂ ਭਾਈ ਗੁਰੂ ਘਰ ਦੇ ਵਿੱਚ ਪੈਦਾ ਹੋਏ ਹੋ, ਤੁਸੀਂ ਵਿੱਦਿਆ ਪੜ੍ਹੀ ਹੋਵੇਗੀ, ਗੱਲ ਤਾਂ ਤਦ ਮੰਨੀ ਜਾਏਗੀ ਕਿ ਜੇ ਤੁਸੀਂ ਕਿਸੇ ਹੋਰ ਤੋਂ ਅਰਥ ਕਰਵਾ ਦਿਓ ਆਪਣੀ ਮਿਹਰ ਦ੍ਰਿਸ਼ਟੀ ਨਾਲ। ਕਹਿੰਦੇ ਠੀਕ ਹੈ। ਅੱਛਾ, ਬਾਹਮਣ ਪੰਡਤ ਡਰ ਵੀ ਰਹੇ ਨੇ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਦਰ ਦੀ ਮਹਿਮਾ ਨੂੰ ਜਾਣਦੇ ਸਨ ਬਈ, ਪਾਵਰਾਂ ਸ਼ਕਤੀਆਂ ਜਾਣਨ ਦੇ ਬਾਵਜੂਦ ਵੀ ਉਹਨਾਂ ਨੂੰ ਆਦਤ ਪਈ ਹੋਈ ਹੈ ਕਿ ਆਪਾਂ ਨੂੰ ਵੀ ਪਤਾ ਹੀ ਹੈ ਭਾਈ, ਧਰਮ ਦੇ ਮਾਰਗ ਦੇ ਵਿੱਚ ਜਦੋਂ ਵੀ ਕੋਈ ਵਿਰੋਧੀ ਉੱਠਦਾ ਉਸ ਨੂੰ ਵਾਹਿਗੁਰੂ ਕਿਸ ਤਰ੍ਹਾਂ ਦਬਾ ਦਿੰਦਾ। ਭਾਵ ਸੱਚ ਨਾਲ ਟੱਕਰਨ ਵਾਲਾ ਹਮੇਸ਼ਾ ਚਕਨਾ ਚੂਰ ਹੁੰਦਾ, ਖੁਦ ਹੀ ਬਰਬਾਦ ਹੁੰਦਾ। ਔਰੰਗਜ਼ੇਬ ਉੱਠਿਆ, ਬਾਬਰ ਉੱਠਿਆ, ਸਭ ਖਤਮ ਹੋਏ ਹਨ। ਧਰਮ ਦਾ ਟਾਕਰਾ, ਸੱਚ ਦਾ ਟਾਕਰਾ ਕੋਈ ਨਾ ਕਰ ਸਕਦਾ, ਨਾ ਹੀ ਕਰੇ ਬਈ ਕੋਈ, ਕਰਨਾ ਵੀ ਨਹੀਂ ਚਾਹੀਦਾ। ਕਿ ਜਿਵੇਂ ਸੂਰਜ ਨੂੰ ਅਸੀਂ ਕਹੀਏ ਵੀ ਠੰਡਾ ਕਰਨਾ, ਜਿੰਨਾ ਮਰਜ਼ੀ ਪਾਣੀ ਸੁੱਟੀ ਚੱਲ ਤਾਂ ਨੂੰ, ਉਹਨੇ ਤੇਰੇ ਪਾਣੀ ਨੂੰ ਗਰਮ ਕਰੀ ਜਾਣਾ, ਉਬਾਲੀ ਜਾਣਾ, ਪਰ ਉਹ ਠੰਡਾ ਨਹੀਂ ਹੋਣਾ। ਉਸੇ ਤਰ੍ਹਾਂ ਹੀ ਭਾਈ ਸੱਚ ਨੂੰ ਕੋਈ ਲੁਕੋ ਨਹੀਂ ਸਕਦਾ, ਸੱਚ ਨੂੰ ਕੋਈ ਛੁਪਾ ਨਹੀਂ ਸਕਦਾ, ਸੱਚ ਨਾਲ ਕੋਈ ਟਕਰਾ ਨਹੀਂ ਸਕਦਾ। ਹੁਣ ਪਤਾ ਸੀ ਪੰਡਤਾਂ ਬ੍ਰਾਹਮਣਾਂ ਨੂੰ ਕਿ ਇਹਨਾਂ ਦੇ ਵਿੱਚ ਵੀ ਇੰਨੀ ਕਾਬਲੀਅਤ ਹੋਊਗੀ, ਪੜ੍ਹੇ ਲਿਖੇ ਹੋਣਗੇ। ਕਹਿੰਦੇ ਗੱਲ ਤਾਂ ਇਹ ਹੈ ਜੇ ਕਿਸੇ ਹੋਰ ਤੋਂ ਕਰੋ। ਕਹਿੰਦੇ ਚਲੋ ਭਾਈ ਜਿਵੇਂ ਤੁਸੀਂ ਕਹਿੰਦੇ ਹੋ ਉਹ ਵੀ ਦੇਖ ਲੈਣੇ ਕਰਕੇ ਆਪਾਂ। ਅੱਛਾ, ਲੱਭਿਆ ਵੀ ਕਿਸ ਸ਼ਖਸ ਨੂੰ? ਕਹਿੰਦੇ ਕਿਉਂ ਨਾ ਬੜੀ ਡੂੰਘੀ ਚਾਲ ਚੱਲੀ। ਕਹਿੰਦੇ ਇੱਕ ਐਸਾ ਸੱਜੂ ਝੀਵਰ ਕਰਕੇ ਨਾਮ ਆਉਂਦਾ ਇਤਿਹਾਸ ਦੇ ਵਿੱਚ, ਉਹ ਗੁੰਗਾ ਵੀ ਹੈ, ਉਹ ਬੋਲਾ ਵੀ ਹੈ, ਨਾ ਉਹ ਬੋਲ ਸਕਦਾ ਨਾ ਸੁਣ ਸਕਦਾ। ਹੁਣ ਉਹਨਾਂ ਨੇ ਤਾਂ ਇਹ ਸੋਚਿਆ ਪਰ ਤਾਂ ਬ੍ਰਾਹਮਣ ਕਿ ਇਹਨੂੰ ਲੈ ਜਾਂਦੇ ਆ, ਕਿਹੜੇ ਅਰਥ ਕਰਾ ਦੂ, ਇਹ ਤਾਂ ਬੋਲ ਵੀ ਨਹੀਂ ਸਕਦਾ।
ਕਿ ਇਹਨੂੰ ਤਾਂ ਸੁਣਦਾ ਵੀ ਕੱਖ ਨਹੀਂ ਹੈ, ਗੁਰੂ ਹਾਰ ਜਾਏਗਾ, ਅਸੀਂ ਜਿੱਤ ਜਾਂਗੇ। ਫਿਰ ਔਰੰਗਜ਼ੇਬ ਨੂੰ ਕਹਾਂਗੇ ਇਹ ਸਾਡੇ ਨਾਲੋਂ ਉੱਤੇ ਦੀ ਨਹੀਂ ਹੈ, ਇਹ ਤੋਂ ਆਹ ਕੰਮ ਨਹੀਂ ਹੋਏ। ਪਰ ਉਹਨਾਂ ਮੂਰਖਾਂ ਨੂੰ ਕੀ ਪਤਾ ਸੀ, ਅਗਿਆਨੀ ਲੋਕਾਂ ਨੂੰ, ਕਿ ਜਿਸ ਨੂੰ ਭਾਈ ਤੁਸੀਂ ਲੈ ਕੇ ਜਾ ਰਹੇ ਹੋ, ਅੱਜ ਅਸਲ ਦੇ ਵਿੱਚ ਉਹਦੇ ਭਾਗ ਉਹਦੇ ਹੋਣ ਲੱਗੇ ਆ। ਭਾਗ ਜਿਹੜਾ ਗੁੰਗਾ ਬਹਿਰਾ ਵਾ ਨਾ, ਅੱਜ ਉਹਦੀ ਕਿਸਮਤ ਦੇ ਵਿੱਚ ਉਹ ਦਰਸ਼ਨ ਆਉਣ ਲੱਗੇ ਆ। ਉਹ ਦਰਸ਼ਨ ਕਿਹੜੇ? ਜਿਹੜੇ ਆਪਾਂ ਰੋਜ਼ ਗੁਰਬਾਣੀ ਸੁਣਦੇ, ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁੱਖ ਜਾਏ। ਅੱਜ ਉਸ ਗੁਰੂ ਦੇ ਦਰਸ਼ਨ ਕਰਨੇ ਸੀ, ਅੱਜ ਉਹਦੀ ਵੀ ਭਾਈ ਉਹ ਘੜੀ ਆਉਣੀ ਸੀ, ਭਾਗ ਉਹਦੇ ਸੀ। ਜਿਵੇਂ ਕਹਿੰਦੇ ਹਨ ਇੱਕ ਵਿਧੀ ਬਣਦੀ ਹੁੰਦੀ ਹੈ ਹਰ ਕਾਰਜ ਦੀ। ਅੱਜ ਉਹਦਾ ਸੰਕਟ ਕੱਟਿਆ ਜਾਣਾ ਸੀ, ਦੁੱਖ ਕੱਟਿਆ ਜਾਣਾ ਸੀ। ਹੁਣ ਉਹ ਤਾਂ ਇਸ ਕਰਕੇ ਲੈ ਗਏ ਕਿ ਇਹ ਤੋਂ ਅਰਥ ਕਿੱਥੋਂ ਕਰਾ ਲਏਗਾ। ਪਰ ਜਿਉਂ ਹੀ ਗੁਰੂ ਪਾਤਸ਼ਾਹ ਦੇ ਨਜ਼ਦੀਕ ਲਿਆ ਕੇ ਉਠਾਇਆ, ਕਹਿੰਦੇ ਕਰਾਓ ਅਰਥ, ਤੇ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਥੋੜਾ ਮੁਸਕਰਾਏ, ਕਹਿੰਦੇ ਚਲੋ ਭਾਈ ਇਹ ਤੋਂ ਕਰਾਣੇ। ਸਭਾ ਲੱਗੀ ਹੈ। ਅੱਗੇ ਜੋ ਵੀ ਔਰੰਗਜ਼ੇਬ ਦੇ ਉਹਨਾਂ ਦਾ ਭਾਈ ਦਫ਼ਤਰ ਜਿਵੇਂ ਕਹਿੰਦੇ, ਉਹ ਤੋਂ ਬੰਦੇ ਜੋ ਆਏ, ਮੁਗਲ ਆਏ, ਵਜ਼ੀਰ ਹੋਰ ਸਹਿਲ ਅਹਿਲਕਾਰ ਸਭ ਬੈਠੇ ਹੈ। ਤੇ ਗੁਰੂ ਪਾਤਸ਼ਾਹ ਦੇ ਹੱਥ ਵਿੱਚ ਇੱਕ ਛੋਟੀ ਜੀ ਸੋਟੀ ਖੁੰਡੀ ਜੋ ਵੀ ਕੁਛ ਸੀ ਸਿਰ ਤੇ ਰੱਖੀ ਤੇ ਮੁਖੋਂ ਕਹਿਤਾ, ਬੋਲੋ ਰੱਬ ਦੇ ਪਿਆਰਿਓ ਬੋਲੋ। ਕਹਿੰਦੇ ਦੋ ਜਵਾਬ ਇਹਨਾਂ ਦਾ। ਇੰਨਾ ਕੁ ਬੋਲਣਾ ਸੀ ਗੁਰੂ ਨੇ। ਦੇਖੋ ਸੱਚੇ ਗੁਰੂ ਦੀ ਪਹਿਚਾਣ। ਪਿੰਗਲ ਪਰਬਤ ਪਾਰ ਚੜੇ ਖਲ ਚਤਰਬ ਕੀਤਾ, ਅੰਧਲੇ ਤ੍ਰਿਪਣ ਸੂਝਿਆ ਗੁਰ ਭੇਟ ਪਨੀਤਾ। ਗੁਰੂ ਨਾਲ ਮਿਲਦਿਆਂ ਸਾਰੇ ਸਾਡੇ ਸਾਰੇ ਦੁੱਖ ਕੱਟੇ ਜਾਂਦੇ ਹੈ। ਗੁਰੂ ਸਮਰੱਥ ਹੋਵੇ, ਗੁਰੂ ਦੇ ਅੰਦਰ ਉਹ ਬਲ ਬੁੱਧ ਸ਼ਕਤੀ ਹੋਵੇ ਜਿਹੜੀ ਪ੍ਰਮਾਤਮਾ ਨਾਲ ਮਿਲਾਉਂਦੀ ਹੋਵੇ। ਜਿਹੜੇ ਆਪਣੇ ਨਾਲ ਮਿਲਾਉਂਦੇ ਉਹਨਾਂ ਕੋਲ ਸ਼ਕਤੀਆਂ ਨਹੀਂ ਹੁੰਦੀਆਂ ਕਿ ਜਿਹੜੇ ਭਾਈ ਤੁਹਾਡੇ ਨਾਲ ਗੱਲ ਕਰਦੇ ਨੇ ਨਾ ਬਈ ਚਲੋ ਭਾਈ ਆ ਜੀ, ਵੀਰਵਾਰ ਆ ਜੀ, ਬੁੱਧਵਾਰ ਆ ਜੀ, ਫਲਾਣੇ ਦਿਨਾਂ ਦਾ। ਇੱਥੇ ਗੁਰਬਾਣੀ ਕਹਿੰਦੀ ਹੈ। ਹੁਣ ਤੁਸੀਂ ਸਾਧਾਂ ਜਾਂਦੇ ਹੋ ਨਾ, ਕਿਸੇ ਦੇ ਵੀਰਵਾਰ ਰੱਖਿਆ, ਕਿਸੇ ਐਤਵਾਰ ਰੱਖਿਆ, ਦਾ ਕੋਈ ਦਿਨ ਰੱਖਿਆ ਹੋਇਆ, ਕੋਈ ਸੋਮਵਾਰ ਦੀ ਸਭਾ ਲਾਉਂਦਾ, ਕੋਈ ਕੁਛ ਕਰਦਾ। ਅੱਜ ਜਿਹੜੇ ਪਾਤਸ਼ਾਹ ਨੇ ਗੱਲ ਕਹਿ ਦਿੱਤੀ, ਸਰਵਣ ਕਰੋਗੇ ਆਪ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਦਿਨ ਕੋਈ ਵੀ ਹੋਵੇ, ਕੋਈ ਮਾਇਨੇ ਨਹੀਂ ਰੱਖਦਾ। ਕਹਿੰਦੇ ਸਾਰੇ ਦਿਨ ਸਾਰਾ ਹੀ ਸਮਾਂ ਭਲਾ ਹੈ। ਮਹਾਂਦੇਵ ਮੂਰਤ ਭਲੇ, ਜਿਸ ਦਿਨ ਤੇਰੇ ਤੇ ਉਹਦੀ ਨਜ਼ਰ ਹੋ ਗਈ। ਸਭ ਤੋਂ ਵੱਡੀ ਨਜ਼ਰ ਕਦੋਂ? ਜਦੋਂ ਗੁਰੂ ਪਾਤਸ਼ਾਹ ਵਾਹਿਗੁਰੂ ਦੇ ਨਾਲ ਜੁੜ ਗਏ, ਜਦੋਂ ਗੁਰਾਂ ਦੀ ਚਰਣੀ ਆ ਗਏ, ਸਤ ਸੰਗਤ ਵਿੱਚ ਆ ਗਏ, ਇਹ ਸਮਝੋ ਉਹਦੀ ਨਜ਼ਰ ਹੋ ਰਹੀ ਹੈ। ਹੁਣ ਘਰੇ ਬੈਠੇ ਆਲਸ ਉੱਠਣ ਨਹੀਂ ਦਿੰਦੀ ਕਿ ਕੁਛ ਐਸੇ ਵੀ ਹੋਣੇ ਆ ਭਾਈ ਕਿ ਜਿਨ੍ਹਾਂ ਦੇ ਦੋ ਚਾਰ ਲੱਗੇ ਹੋਣੇ ਰਾਤ ਦੇ ਪੈਗ, ਉਹ ਤਾਂ ਵੈਸੇ ਹੀ ਉੱਠਦੇ ਨਹੀਂ। ਭਾਵ ਉਹਨਾਂ ਨੂੰ ਰੱਬ ਨੇ ਨਾ ਕਲਯੁਗ ਦੇ ਵਿੱਚ ਲਪੇਟਿਆ ਹੋਇਆ ਵਾ, ਉਹਨਾਂ ਨੂੰ ਸੁੱਖ ਐਸੇ ਦਿੱਤੇ ਹੋਏ ਨੇ, ਉੱਠਣੇ ਹੀ ਦਿੰਦੇ। ਆਲਸ ਨਿੰਦਰ ਧਰਮ ਦੀ ਸਭ ਤੋਂ ਵੱਡੀ ਦੁਸ਼ਮਣ ਆ। ਇਹ ਉਹਨਾਂ ਦੇ ਭਾਗ ਨਹੀਂ ਐਸੇ ਜਗਦੇ। ਇਹ ਤਾਂ ਜਦੋਂ ਚੰਗੇ ਕਰਮ ਹੁੰਦੇ ਆ ਤਦ ਕਿਤੇ ਭਾਈ ਇਹ ਵਡਿਆਈਆਂ ਮਿਲਦੀਆਂ, ਇਸ ਗੁਰੂ ਦੇ ਦਰ ਤੇ ਵਡਿਆਈਆਂ ਮਿਲਦੀਆਂ ਕਿ ਭਾਈ। ਤੇ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਗੁਰੂ ਨੇ ਬਈ ਮਾਣ ਵਡਿਆਈ ਮਿਲੀ ਹੋਈ। ਅੱਠਵੇਂ ਨਾਨਕ ਨੇ ਕਹਿੰਦੇ ਉਸ ਸਮੇਂ ਜਦੋਂ ਗੁਰੂ ਨੇ ਲੋਹੋ ਹੋਇਓ ਲਾਲ ਨਦਰ ਜਦ ਸਤਿਗੁਰ ਧਾਰੇ। ਪਾਤਸ਼ਾਹ ਕਹਿੰਦੇ ਹੈ ਜਦੋਂ ਗੁਰੂ ਦੀ ਨਿਗਾਹ ਹੋ ਜੇ ਨਾ ਤੇਰੇ ਵੱਲ, ਲੋਹਾ ਵੀ ਕਹਿੰਦੇ ਲਾਲ ਬਣ ਜਾਂਦਾ। ਹੁਣ ਲੋਹੇ ਦੀ ਕੀਮਤ ਤਾਂ ਭਾਈ ਕਿਲੋਆਂ ਦੇ ਹਿਸਾਬ ਨਾਲ ਆ ਵੀ ਦਸ ਕਿਲੋ ਵੀਹ ਕਿਲੋ, ਰੇਟ ਵੀ ਪੁੱਛਦੇ ਆ ਦੇਖਦੇ ਆ, ਕਦੇ ਵੀਹ ਹੋ ਜਾਂਦਾ, ਕਦੇ ਵੀਹ ਬਾਈ ਤੇਈ, ਇਦਾਂ ਹੁੰਦਾ ਨਾ ਕਬਾੜ ਦੇ ਵਿੱਚ ਵਿਕਦਾ। ਪਰ ਜਿਹੜਾ ਲਾਲ ਹੁੰਦਾ ਨਾ ਉਹ ਤਾਂ ਤੇਰਾ ਪੂਰਾ ਸ਼ਹਿਰ ਖਰੀਦ ਸਕਦਾ, ਉਹਦੀ ਇੰਨੀ ਕੀਮਤ ਹੁੰਦੀ ਹੈ। ਛੋਟਾ ਜਿਹਾ ਹੁੰਦਾ ਵਜਨ ਦੇ ਵਿੱਚ, ਕਿ ਛੋਟਾ ਜਿਹਾ ਹੁੰਦਾ ਉਹਦਾ ਆਕਾਰ, ਉਹ ਤਾਂ ਨਹੀਂ ਕਿਲੋਆਂ ਚ ਆਉਂਦਾ ਵੀ, ਪਰ ਉਹਦੀ ਵੈਲਿਊ ਇੰਨੀ ਹੋ ਜਾਂਦੀ ਹੈ। ਲੋਹੋ ਹੋਇਓ ਲਾਲ ਨਦਰ ਜਦ ਸਤਿਗੁਰ ਧਾਰੇ, ਜਿਹਦੇ ਉੱਤੇ ਵਾਹਿਗੁਰੂ ਦੀ ਨਜ਼ਰ ਹੋ ਜਾਵੇ। ਨਜ਼ਰੀ ਸੀ ਨਾ, ਕੌਣ ਪੁੱਛਦਾ ਸੀ ਉਹਨਾਂ ਭਗਤਾਂ ਨੂੰ, ਰੱਬ ਦੇ ਪਿਆਰਿਆਂ ਨੂੰ। ਅੱਜ ਦੇਖੋ ਭਾਈ ਉਹਨਾਂ ਦੇ ਨਾਮ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਵਿੱਚ, ਕਿਉਂਕਿ ਉਹ ਅਕਾਲ ਪੁਰਖ ਦੇ ਹੋ ਗਏ, ਅਕਾਲ ਪੁਰਖ ਦੀ ਦ੍ਰਿਸ਼ਟੀ 'ਚ ਆ ਗਏ, ਨਜ਼ਰ 'ਚ ਆ ਗਏ। ਅੱਜ ਉਹਨਾਂ ਦੇ ਸਥਾਨ ਦੇ ਉੱਤੇ ਭਾਈ ਦੇਖੋ ਕਿਵੇਂ ਸੋਨੇ ਦੇ ਮੰਦਰ ਬਣਾਇਆ, ਹੀਰੇ ਮੋਤੀ ਜੜੇ ਹੋਏ ਉਹਨਾਂ ਦੇ ਅਸਥਾਨਾਂ ਦੇ ਉੱਤੇ, ਜਿਨ੍ਹਾਂ ਦੀ ਜਗ੍ਹਾ ਤੇ ਕਦੇ ਘਾਹ ਦੀਆਂ ਕੱਖਾਂ ਦੀਆਂ ਕੁੱਲੀਆਂ ਹੁੰਦੀਆਂ ਸੀ। ਲੋਹ ਹੋਇਓ ਲਾਲ ਨਦਰ ਜਦ ਸਤਿਗੁਰ ਧਾਰੇ। ਜਦੋਂ ਸਤਿਗੁਰ ਦੀ ਨਜ਼ਰ ਹੋ ਗਈ, ਹੁਣ ਜੇ ਆਪਾਂ ਤੇ ਕਿਉਂ ਨਹੀਂ ਹੁੰਦੀ? ਕਿਉਂਕਿ ਆਪਾਂ ਸਤਿਗੁਰ ਦੇ ਹੋਏ ਕੋਈ ਨਹੀਂ ਹੈ। ਗੱਲ ਹੀ ਇੱਥੇ ਹੁੰਦੀ ਹੈ ਕਿ ਉਹ ਇਹ ਹੋ ਸਕਦਾ ਹੈ ਕਿ ਗੁਰੂ ਨਾਨਕ ਤੇਰੇ ਵੱਲ ਆਪਣੀ ਮਿਹਰ ਵਾਲੀ ਨਿਗਾਹ ਨਾਲ ਦੇਖਣ, ਤੇਰੇ ਕਾਰਜ ਨਾ ਸਵਾਰੇ ਜਾਣ। ਇਹ ਕਿਵੇਂ ਹੋ ਸਕਦਾ ਹੈ? ਭਾਵ ਤੇਰੀਆਂ ਸਾਰੀਆਂ ਇੱਛਾਵਾਂ ਪੂਰਨ ਕਰਨ ਵਾਲਾ ਵਾਹਿਗੁਰੂ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਤੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਸਾਰੀਆਂ ਇੱਛਾਵਾਂ, ਤੂੰ ਤਾਂ ਰਿਤ ਨੋਂਦਾ ਫਿਰਦਾ ਵਾਂ, ਨਦਰ ਤੋਂ ਬਾਹਰ ਹੈ। ਨਦਰ ਵਿੱਚ ਕਿਉਂ ਨਹੀਂ ਆਉਂਦਾ? ਕਿਉਂਕਿ ਤੂੰ ਗੁਰੂ ਦੇ ਹੁਕਮ ਦੇ ਵਿੱਚ ਨਹੀਂ ਆਉਂਦਾ, ਤੂੰ ਗੁਰੂ ਦੇ ਭਾਣੇ ਵਿੱਚ ਨਹੀਂ ਆਉਂਦਾ, ਤੂੰ ਸਬਰ ਸੰਤੋਖ ਵਿੱਚ ਨਹੀਂ ਹੈ। ਭਾਣਾ ਤੈਨੂੰ ਮੰਨਣਾ ਨਹੀਂ ਆਉਂਦਾ, ਹੁਕਮ ਤੈਨੂੰ ਮੰਨਣਾ ਨਹੀਂ ਆਉਂਦਾ, ਨਦਰ ਕਿੱਥੋਂ ਹੋਵੇਗੀ? ਆ ਜਿਨ੍ਹਾਂ ਤੇ ਨਦਰ ਹੋ ਗਈ ਨਾ, ਆ ਦੇਖਿਆ ਨਾ ਪਾਤਸ਼ਾਹ ਨਦਰ ਹੋ ਗਈ ਸੀ, ਨਦਰ ਕੀਤੀ ਹੈ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੇ ਇੱਕ ਗੁੰਗੇ ਤੇ, ਇੱਕ ਬਹਿਰੇ ਤੇ, ਜਿਹਨੂੰ ਨਾ ਸੁਣਦਾ ਨਾ ਬੋਲ ਸਕਦਾ। ਆਪਾਂ ਤਾਂ ਮਾੜੇ ਰੋਗ ਲੈ ਕੇ ਬੈਠੇ ਆ, ਇਹ ਨਹੀਂ ਹਟਦਾ, ਕਿਤੇ ਕਿਤੇ ਭੱਜੇ ਫਿਰਦੇ ਆ, ਕਦੇ ਫਲਾਣੇ ਬਾਬੇ ਤੋਂ ਧਾਗੇ ਪਵਾ ਲਏ, ਕਦੇ ਤਵੀਤ ਪਾ ਲਏ, ਕਦੇ ਹੱਥ ਹੌਲੇ ਤੁਰੇ ਫਿਰਦੇ ਆ ਨਾ। ਆ ਦੇਖ ਲਓ ਧੰਨ ਸ੍ਰੀ ਗੁਰੂ ਗੁਰੂ ਨਾਨਕ ਸਾਹਿਬ ਦੇ ਘਰ ਦੀ ਵਡਿਆਈ, ਨਾ ਕੋਈ ਧਾਗਾ, ਨਾ ਕੋਈ ਤਵੀਤ, ਨਾ ਕੋਈ ਪਾਣੀ, ਸਿਰਫ ਸਿੱਧੀ ਨਿਗਾਹ ਮਾਰੀ ਹੈ ਕਿ ਕੇਵਲ ਤੋਂ ਕੇਵਲ ਜਦੋਂ ਹੱਥ ਵੀ ਨਹੀਂ, ਹੱਥ 'ਚ ਫੜੀ ਸੋਟੀ ਸਿਰ ਤੇ ਰੱਖੀ ਹੈ, ਅੰਦਰ ਦਾ ਸੀ ਭਾਈ ਜੋ ਦਸੋਂ ਦਵਾਰ ਸੀ ਖੁੱਲ ਗਏ, ਕਪਾਟ ਖੁੱਲ ਗਏ ਸਾਰੇ ਅੰਦਰੋਂ। ਜਿਹੜਾ ਗੁੰਗਾ ਸੀ ਭਾਈ ਬੋਲਣ ਵੀ ਲੱਗ ਗਿਆ, ਜਿਹੜਾ ਕੰਨੋਂ ਬਹਿਰਾ ਸੀ ਉਹਨੂੰ ਸੁਣਨ ਵੀ ਲੱਗ ਗਿਆ। ਔਰ ਜਦੋਂ ਉਸਨੇ ਅਰਥ ਵਿਖਿਆਨ ਕੀਤੇ ਨਾ, ਐਸੇ ਅਰਥ ਵਿਖਿਆਨ ਕੀਤੇ ਜਿਵੇਂ ਕਹਿੰਦੇ ਨਾ ਕਿਸੇ ਗਿਆਨ ਦਾ ਕੋਈ ਅੰਤ ਨਹੀਂ ਹੁੰਦਾ। ਬਾਹਮਣਾ ਤਾਂ ਇਹ ਸੀ ਵੀ ਇੰਨੀ ਜਿੱਦੀ ਵਿੱਦਿਆ ਪਾਲੇ ਸਾਡੇ ਉੱਤੇ ਕੌਣ ਹੋ ਸਕਦਾ, ਪਰ ਐਸੇ ਵਿਖਿਆਨ ਕੀਤੇ ਜਿਹਦੇ ਤੇ ਨਜ਼ਰ ਹੋ ਜਾਵੇ ਨਾ, ਇਹ ਨਜ਼ਰ ਜਿਨ੍ਹਾਂ ਤੇ ਹੋ ਗਈ ਉਹ ਨਹੀਂ ਫਿਰ ਪਛਾਣਦੇ ਪਈ, ਉਹ ਤਾਂ ਫਿਰ ਗਾਂਹ ਗਾਂਹ ਚੱਲਦੇ। ਪਾਵਰਾਂ ਸ਼ਕਤੀਆਂ ਗੁਰੂ ਨਾਨਕ ਦਾ ਹੱਥ ਹੋਵੇ ਕਿਵੇਂ ਕੋਈ ਰੋਕ ਸਕਦਾ ਵਾ? ਕਿਸੇ ਸਮਰੱਥਾ ਨਹੀਂ ਹੈ। ਕਹਿੰਦੇ ਐਸੇ ਅਰਥ ਕੀਤੇ ਉਸ ਛੱਜੂ ਝੀਵਰ ਨੇ, ਕਹਿੰਦੇ ਪੰਡਤ ਬ੍ਰਾਹਮਣ ਦੇਖ ਕੇ ਤਾਂ ਹੈਰਾਨ ਹੋਏ ਹੋਏ, ਉਹ ਮੁਗਲ ਵੀ ਦੇਖ ਕੇ ਹੈਰਾਨ ਹੋ ਗਏ। ਕਹਿੰਦੇ ਇੱਕ ਤਾਂ ਇਹ ਸਾਨੂੰ ਪਤਾ ਲੱਗੇ ਆ ਕਿ ਜੇ ਉਹ ਸਾਡੇ ਵੀ ਭੇਤ ਦੇਣ ਵਾਲੇ ਹੁੰਦੇ ਆ, ਉਹ ਕਹਿੰਦੇ ਤਾਂ ਵੀ ਗੁੰਗਾ ਸੀ, ਬਹਿਰਾ ਸੀ, ਤਾਂ ਸੁਣਦੇ ਨਹੀਂ ਸੀ। ਫਿਰ ਪਤਾ ਲੱਗਿਆ ਕਿ ਗੁਰੂ ਬਹੁਤ ਸਮਰੱਥ ਆ ਬਈ। ਔਰੰਗਜ਼ੇਬ ਨੂੰ ਜਾ ਕੇ ਦੱਸਿਆ, ਕਹਿੰਦੇ ਉਹ ਤਾਂ ਗੁਰੂ ਬਹੁਤ ਵੱਡੀ ਸ਼ਕਤੀ ਹੈ, ਉਹ ਤਾਂ ਰਹਿਬਰ ਆ। ਔਰੰਗਜ਼ੇਬ ਦੇ ਮਨ 'ਚ ਵੀ ਦਰਸ਼ਨ ਕਰਨ ਦੀ ਲਾਲਸਾ ਤਾਂ ਆਈ, ਪਰ ਪਾਤਸ਼ਾਹ ਕਹਿੰਦੇ ਨਾ ਬਈ, ਨਹੀਂ ਮਿਲਣਾ ਉਸਨੂੰ, ਉਹ ਦੁਸ਼ਟ ਪ੍ਰਾਣੀ ਹੈ। ਤੇ ਉਸੇ ਭਾਈ ਤੁਹਾਨੂੰ ਪਤਾ ਹੀ ਹੈ ਫਿਰ ਦਿੱਲੀ ਦੇ ਵਿੱਚ ਹੀ ਉਸ ਟਾਈਮ ਜੋ ਬੜੀ ਭਿਆਨਕ ਬਿਮਾਰੀ ਫੈਲੀ ਹੋਈ ਸੀ ਕਿ ਦੇਖੋ ਗੁਰੂ ਸਾਹਿਬਾਨ ਭਾਵੇਂ ਪੰਚਮ ਪਾਤਸ਼ਾਹ ਹੋਣ ਜਾਂ ਹੋਰ ਵੀ ਗੁਰੂ ਸਾਹਿਬਾਨ ਜਿਹਦੇ ਜਿਹਦੇ ਵੀ ਇਤਿਹਾਸ ਨੇ, ਆਪਾਂ ਮੋਟੇ-ਮੋਟੇ ਸਰਵਣ ਕਰਦੇ ਹਾਂ। ਪੰਚਮ ਪਾਤਸ਼ਾਹ ਜੀ ਮਹਾਰਾਜ ਜਿਨ੍ਹਾਂ ਨੇ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਇੱਥੇ ਬੜੀ ਭਿਆਨਕ ਬਗੈਰ ਬਿਮਾਰੀ ਸੀ, ਜਿੱਥੇ ਅੱਜ ਸਰੋਵਰ ਵੀ ਬਹੁਤ ਵੱਡਾ ਨਾ, ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਹੈ, ਉਹ ਤਾਂ ਇੱਕ ਇਤਿਹਾਸ ਹੁੰਦਾ ਸੁਣਿਆ ਪੈਂਦਾ। ਤੇ ਉੱਥੇ ਸਭ ਤੋਂ ਵੱਡਾ ਭਾਈ ਪਿੰਗਲਵਾੜਾ ਕੋਹੜੀਆਂ ਦਾ ਦਵਾਖਾਨਾ ਸੀ, ਜਿਹਦੀ ਖੁਦ ਗੁਰੂ ਅਰਜਨ ਪਾਤਸ਼ਾਹ ਜੀ ਤੇ ਮਾਤਾ ਗੰਗਾ ਜੀ ਦੋਨੇ ਆਪਣੇ ਹੱਥੀਂ ਉਹਨਾਂ ਦੀ ਮਰਹਮ ਪੱਟੀ ਕਰਦੇ ਸੀ। ਇਹ ਗੁਰੂ ਦੀ ਸ਼ਕਤੀ ਹੁੰਦੀ ਹੈ, ਪਾਵਰ ਹੁੰਦੀ ਹੈ। ਤੇ ਉਸੇ ਤਰ੍ਹਾਂ ਹੀ ਅੱਠਵੇਂ ਪਾਤਸ਼ਾਹ ਸ੍ਰੀ ਹਰਕ੍ਰਿਸ਼ਨ ਜੀ ਮਹਾਰਾਜ, ਇਹਨਾਂ ਨੇ ਵੀ ਭਾਈ ਜਦੋਂ ਦੇਖਿਆ ਵੀ ਬਿਮਾਰੀ ਫੈਲ ਗਈ ਹੈ, ਉਹ ਕਿਹੜੀ ਬਿਮਾਰੀ ਸੀ, ਕੋਈ ਪਲੇਗ ਕਹਿੰਦਾ, ਕੋਈ ਕੁਛ ਕਹਿੰਦਾ, ਜੋ ਕੁਛ ਜੋ ਵੀ ਹੋਇਆ, ਬਿਮਾਰੀ ਫੈਲੀ ਭਿਆਨਕ ਸੀ। ਤੇ ਰੋਗੀਆਂ ਦੇ ਰੋਗ ਕੱਢਦੇ ਕੱਢਦੇ, ਸੇਵਾ ਕਰਦੇ ਕਰਦੇ, ਇਹ ਨਹੀਂ ਕਿ ਨਿਰਾ ਪਾਣੀ ਆ ਲੈ ਮੇਰਾ ਪਾਣੀ ਛਿੜਕਦੇ ਜਾ ਕੇ, ਆ ਤੁਹਾਡੇ ਬਾਬਿਆਂ ਕੋਲ ਆਹ ਧਾਗੇ ਪਵਾ ਦਿਓ, ਤਵੀਤ ਪਵਾ ਦਿਓ, ਇਹ ਕੁਝ ਕਰਦੇ ਆ, ਇਹ ਪਖੰਡ ਹੈ, ਠੱਗ ਨੇ ਇਹ ਤਾਂ। ਤੇ ਸੱਚੇ ਗੁਰੂ ਨੇ ਤਾਂ ਸੇਵਾ ਕੀਤੀ ਹੈ। ਗੁਰੂ ਅਰਜਨ ਪਾਤਸ਼ਾਹ ਵੀ ਕਹਿੰਦੇ ਸੀ, ਆ ਫਲਾਣੇ ਸਰੋਵਰ ਚੋਂ ਪਾਣੀ ਲਿਆ ਕੇ ਇਹਨੂੰ ਪਿਲਾ ਦਿਓ, ਨਹਾ ਦਿਓ, ਠੀਕ ਹੋ ਜੂ। ਹੱਥੀਂ ਸੇਵਾ ਕੀਤੀ, ਇਹ ਕੁਛ ਨਹੀਂ ਕੀਤਾ। ਤੇ ਤੁਸੀਂ ਉਹਨਾਂ ਮਗਰ ਕਿਉਂ ਤੁਰੇ ਫਿਰਦੇ ਹੋ? ਹਲੇ ਵੀ ਅੱਖ ਨਹੀਂ ਖੁੱਲੀ। ਇਹ ਤਾਂ ਉਹ ਗੱਲ ਹੋ ਗਈ ਸਾਡੀ, ਹਾਥ ਦੀਪ ਕੂਏ ਪਰੇ ਕਾਹੇ ਕੀ ਪੁਰਸਲਾਤ। ਭਾਵ ਚਲੋ ਭਾਈ ਸਾਡੇ ਕੋਲ ਚਾਨਣ ਨਹੀਂ ਹੈ, ਪ੍ਰਕਾਸ਼ ਨਹੀਂ ਹੈ, ਅੰਧੇਰਾ ਸੀ ਤੇ ਡਿੱਗ ਪਏ, ਕੋਈ ਗੱਲ ਨਹੀਂ। ਓਏ ਭਾਈ ਮੂਰਖਾ, ਹੱਥ ਤੇਰੇ ਲਾਈਟ ਫੜੀ ਹੋਈ ਹੈ। ਹਾਥ ਦੀਪ, ਦੀਪ ਕਹਿੰਦੇ ਦੀਵੇ ਨੂੰ, ਕਿ ਹੱਥ ਵਿੱਚ ਦੀਵਾ ਫੜਿਆ। ਹੁਣ ਆਪਾਂ ਲਾਲਟਣ ਕਹਿ ਦਈਏ, ਲਾਈਟ ਕਹਿ ਦਈਏ, ਟਾਰਚ ਕਹਿ ਦਈਏ, ਕਿ ਕੋਈ ਵੀ ਆਪਣੇ ਕੋਲ ਪ੍ਰਕਾਸ਼ ਦਾ ਸਾਧਨ ਹੈ, ਅੰਧੇਰੇ ਵਿੱਚ ਚੱਲ ਰਹੇ ਆ ਤੇ ਸਾਡੇ ਕੋਲ ਲਾਈਟ ਹੈਗੀ ਹੈ, ਫੇਰ ਵੀ ਤੂੰ ਖੱਡੇ 'ਚ ਡਿੱਗਦਾ। ਤੇ ਪਾਤਸ਼ਾਹ ਕਹਿੰਦੇ ਹਾਥ ਦੀਪ ਕੂਏ ਪਰੇ ਕਾਹੇ ਕੀ ਪੁਰਸਲਾਤ। ਉਹ ਮੂਰਖ ਹੋਆ ਤੂੰ ਤਾਂ ਫਿਰ ਤਾਂ। ਹੁਣ ਗੁਰਬਾਣੀ ਤੈਨੂੰ ਦੱਸਦੀ ਹੈ, ਸਭ ਕੁਝ ਗਿਆਨ ਦੇ ਰਹੀ ਹੈ, ਪ੍ਰਕਾਸ਼ ਹੋਣ ਤੋਂ ਬਾਅਦ ਵੀ ਤੈਨੂੰ ਤਾਂ ਭਾਈ ਉੱਲੂ ਵਾਂਗ, ਉੱਲੂ ਨੂੰ ਪ੍ਰਕਾਸ਼ ਤੋਂ ਭਾਈ ਉਹਨੂੰ ਘਬਰਾਹਟ ਆ ਨਾ, ਚੜ੍ਹਿਆ ਸੂਰਜ ਦੇਖ ਕੇ ਉੱਲੂ ਘਬਰਾਵੇ। ਸਾਡੀ ਹਾਲਤ ਵੀ ਏਦਾਂ ਹੀ ਹੈ। ਜੋ ਸਾਨੂੰ ਗੁਰਬਾਣੀ ਗਿਆਨ ਦਿੰਦੀ ਹੈ, ਸੱਤ ਦਾ ਗਿਆਨ ਦਿੰਦੀ ਹੈ, ਇਹਨੂੰ ਛੱਡਤਾ ਕਿ ਸਾਨੂੰ ਦਿਖਣਾ ਬੰਦ ਹੋ ਜਾਂਦੇ ਆ, ਭਾਵ ਅਸੀਂ ਬੰਦੇ ਹੀ ਨਹੀਂ, ਉੱਲੂ ਆ। ਇੰਨਾ ਸੱਚ ਜਾਣਨ ਤੋਂ ਬਾਅਦ ਵੀ ਕਿ ਗੁਰੂ ਪਾਤਸ਼ਾਹ ਨੇ ਆਹ ਸਭ ਕੁਝ ਹੋਣ ਤੋਂ ਬਾਅਦ ਵੀ ਕਿ ਕਿੰਨੀ ਭਿਆਨਕ ਬਿਮਾਰੀ ਸੀ, ਨਾ ਕਿਸੇ ਕੋਹੜੀ ਨੂੰ ਠੀਕ ਕਰਨ ਵਾਸਤੇ, ਨਾ ਹੀ ਕਿਸੇ ਭਿਆਨਕ ਬਿਮਾਰੀ ਨੂੰ ਠੀਕ ਕਰਨ ਵਾਸਤੇ, ਨਾ ਪੰਚਮ ਪਾਤਸ਼ਾਹ ਨੇ, ਨਾ ਹੀ ਅੱਠਵੇਂ ਪਾਤਸ਼ਾਹ ਹਰਕ੍ਰਿਸ਼ਨ ਜੀ ਮਹਾਰਾਜ ਨੇ ਕੋਈ ਇਸ ਤਰ੍ਹਾਂ ਦਾ ਕੋਈ ਧਾਗੇ ਤਵੀਤ ਪਾਣੀ ਦੀ ਗੱਲ ਨਹੀਂ ਕੀਤੀ, ਆ ਜਾਓ ਭਾਈ ਮੇਰੇ ਤੋਂ। ਉਹ ਤਾਂ ਐਡੀ ਸਮਰੱਥਾ ਦੇ ਮਾਲਕ ਸੀ। ਦੇਖੋ ਕਿੱਡੀ ਸਮਰੱਥਾ, ਇੱਕ ਗੁੰਗੇ ਤੱਕ ਨੂੰ ਬੋਲਣ ਲਾ ਦਿੱਤਾ, ਇੱਕ ਬਹਿਰੇ ਨੂੰ ਸੁਣਨ ਲਾ ਦਿੱਤਾ, ਇੱਕ ਸੋਟੀ ਦੇ ਨਾਲ ਹੀ ਸਿਰ ਤੇ ਮਾੜਾ ਜਿਹਾ ਰੱਖਿਆ। ਲੋਹੋ ਹੋਇਓ ਲਾਲ ਨਦਰ ਜਦ ਸਤਿਗੁਰ ਤਾਰੇ। ਜਿਨ੍ਹਾਂ ਨੂੰ ਤੁਸੀਂ ਸਵਾਮੀ ਜੀ, ਬ੍ਰਹਮ ਗਿਆਨੀ, ਮਹਾਂਪੁਰਖ ਬਣਾ ਰੱਖੇ ਹੈ, ਹੈ ਕਿਸੇ ਸਮਰੱਥਾ ਕਿ ਇਹਨਾਂ ਦੇ ਵਿੱਚੋਂ ਕੋਈ ਅੱਜ ਉੱਠੇ ਆ? ਕਿੱਥੇ ਗੁਰੂ ਅਰਜਨ ਪਾਤਸ਼ਾਹ ਹੱਥੀਂ ਸੇਵਾ ਕਰਦੇ ਆ, ਹੱਥੀਂ ਮਰਹਮ ਪੱਟੀ ਕਰਦੇ ਆ। ਤੇ ਅੱਜ ਦੇ ਸਮੇਂ ਵਿੱਚ ਉਹ ਸੰਕਟ ਤਾਂ ਬਈ ਆ, ਕਿਤੇ ਕੋਈ ਬਿਮਾਰੀ ਆ ਗਈ, ਕਰੋਨਾ ਆ ਗਿਆ, ਕਰੋਨਾ ਵਾਲੇ ਦਰਵਾਜ਼ੇ ਬੰਦ ਕਰਕੇ ਬਹਿ ਗਏ, ਸੰਗਤਾਂ ਦੇ ਲੈਣ ਲਾ ਲਈ, ਕਹਿੰਦੇ ਬਾਬਾ ਜੀ ਹੁਣ ਪਾਣੀ ਦੇਣਗੇ, ਕਰੋਨਾ ਦੀ ਵੈਕਸੀਨ ਲਵਾਉਣ ਦੀ ਲੋੜ ਹੀ ਨਹੀਂ। ਬਾਬੇ ਆਹ ਵੈਕਸੀਨਾਂ ਲਵਾਉਂਦੇ ਫਿਰਦੇ ਸੀ ਉਦੋਂ, ਮਿਲਣਾ ਨਹੀਂ, ਕਹਿੰਦੇ ਭਾਈ ਕਿਤੇ ਬਿਮਾਰੀ ਨਹੀਂ ਲੱਗ ਜਾਵੇ। ਜਿਹੜਾ ਆਪ ਬਿਮਾਰੀ ਤੋਂ ਡਰਦਾ, ਦੂਸਰੇ ਦੀ ਬਿਮਾਰੀ ਕਿੱਥੋਂ ਠੀਕ ਕਰ ਦੂ? ਇੱਥੋਂ ਵੀ ਮੱਤ ਨਹੀਂ ਆਈ। ਆ ਹੁਣ ਦੇਖ ਲਓ ਭਾਈ, ਐਡਾ।